ਦੇਸ਼ ਭਰ 'ਚ ਜਿੱਥੇ ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਲੋਕਾਂ 'ਚ ਭਾਰੀ ਉਤਸ਼ਾਹ ਹੈ, ਉੱਥੇ ਜੇਕਰ ਸ਼ਾਹੀ ਸ਼ਹਿਰ ਪਟਿਆਲਾ ਦੀ ਗੱਲ ਕਰੀਏ ਤਾਂ ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਦੇ ਮੱਦੇਨਜ਼ਰ ਪਟਿਆਲਾ ਦੀ ਗੁਰੂਵੈਕਸ ਕਲੋਨੀ ਤੋਂ ਸ਼ੋਭਾ ਯਾਤਰਾ ਕੱਢੀ ਗਈ। ਸ਼ੋਭਾ ਯਾਤਰਾ ਪਟਿਆਲਾ ਵੱਖ-ਵੱਖ ਬਾਜ਼ਾਰਾਂ ਵਿੱਚੋਂ ਦੀ ਹੁੰਦੀ ਹੋਈ ਗੁਰਬਖਸ਼ ਕਲੋਨੀ ਸਥਿਤ ਸ਼ਿਵ ਮੰਦਿਰ ਵਿਖੇ ਸਮਾਪਤ ਹੋਵੇਗੀ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਵਿਵੇਕ ਸ਼ਰਮਾ ਜੀ, ਸਦੱਸਿਆ ਸ਼੍ਰੀ ਸ਼ਿਵ ਸ਼ਕਤੀ ਸੇਵਾ ਸਮਿਤੀ।
ਸ਼ਿਵਰਾਤਰੀ ਆ ਗਈ ਜੀ, ਕਿੱਦਾਂ ਦੀ ਤਿਆਰੀ ਹੈ ਤੇ ਜੇ ਜੇ ਸ਼ੋਭਾ ਯਾਤਰਾ ਨਿਕਲੀ, ਕਿੱਥੋਂ ਦੀ ਕਿੱਥੇ ਜਾਏਗੀ?
ਸਾਡੀ ਸ਼ੋਭਾ ਯਾਤਰਾ ਗੁਰਬਖਸ਼ ਕਲੋਨੀ ਗਲੀ ਨੰਬਰ ਚਾਰ ਸ਼੍ਰੀ ਮਹਾਦੇਵ ਮੰਦਿਰ ਤੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਿਕਲ ਰਹੀ ਹੈ। ਚੌਂਤੀਵੀਂ ਵਿਸ਼ਾਲ ਸ਼ੋਭਾ ਯਾਤਰਾ। ਇਹ ਸ਼ੋਭਾ ਯਾਤਰਾ ਗੁਰਬਖਸ਼ ਕਲੋਨੀ ਮਹਾਦੇਵ ਮੰਦਿਰ ਗਲੀ ਨੰਬਰ ਚਾਰ ਤੋਂ ਸ਼ੁਰੂ ਹੋ ਕੇ ਸਾਡੇ ਪ੍ਰਮੁੱਖ ਬਾਜ਼ਾਰ ਗੁਰਬਖਸ਼ ਕਲੋਨੀ, ਪੁਰਾਣਾ ਬੱਸ ਸਟੈਂਡ, ਵਿਕਾਸ ਕਲੋਨੀ ਤੇ ਬਿਸ਼ਨ ਨਗਰ ਦੇ ਮੁੱਖ ਬਾਜ਼ਾਰ 'ਚੋਂ ਹੁੰਦੇ ਹੋਏ, ਜੁਝਾਰ ਨਗਰ ਦਾ ਏਰੀਆ ਕਵਰ ਕਰਦੇ ਹੋਏ ਅਸੀਂ ਦੁਬਾਰਾ ਗੁਰਬਖਸ਼ ਕਲੋਨੀ ਦੇ ਮੇਨ ਬਾਜ਼ਾਰ ਦੇ ਵਿੱਚੋਂ ਮੰਦਿਰ ਦੇ ਵਿੱਚ ਰਾਤ ਨੂੰ ਸ਼ੋਭਾ ਯਾਤਰਾ ਸਮਾਪਨ ਹੋਈ।
ਦੇਸ਼ ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਸ਼ ਵਾਸੀਆਂ ਨੂੰ ਮੈਸੇਜ ਦੇਵਾਂਗੇ ਜੀ, ਸ਼ਿਵਰਾਤਰੀ ਦਾ ਸਾਡਾ ਪਾਵਨ ਤਿਉਹਾਰ ਹੈ, ਧੂਮਧਾਮ ਨਾਲ ਸਾਨੂੰ ਮਨਾਉਣਾ ਚਾਹੀਦਾ। ਸਾਡਾ ਸਨਾਤਨ ਧਰਮ ਦਾ ਬਹੁਤ ਅੱਛਾ, ਬਹੁਤ ਵੱਡਾ ਇੱਕ ਤਿਉਹਾਰ ਹੈ ਸ਼ਿਵਰਾਤਰੀ ਜਿਹਨੂੰ ਕਿਹਾ ਜਾਂਦਾ ਹੈ, ਜਿਹਦੇ ਵਿੱਚ ਸ਼ੰਕਰ ਜੀ ਦਾ ਸ਼ਾਦੀ ਹੋਈ ਸੀ ਅਤੇ ਸਾਡੇ ਲਈ ਬਹੁਤ ਹਰਸ਼ ਉਲਾਸ ਦਾ ਤਿਉਹਾਰ ਹੈ ਜੀ। ਅਸੀਂ ਬਹੁਤ ਅੱਛੇ ਤਰੀਕੇ ਨਾਲ ਸਭ ਕੁਛ ਮੈਨੇਜ ਕਰਕੇ ਤਿਉਹਾਰ ਮਨਾਵਾਂਗੇ।
ਹਾਂਜੀ ਸਰ, ਕੀ ਨਾਮ ਹੈ ਤੇ ਸ਼ੋਭਾ ਯਾਤਰਾ ਨਿਕਾਲ ਰਹੇ ਹੋ, ਕਿੱਥੋਂ ਦੀ ਕਿੱਥੇ ਜਾਏਗੀ ਸ਼ੋਭਾ ਯਾਤਰਾ?
ਮੈਂ ਸੁਧੀਰ ਪੰਤ, ਸ਼ਿਵ ਸ਼ਕਤੀ ਸੇਵਾ ਸਮਿਤੀ ਅਧਿਅਕਸ਼। ਸਾਡੀ ਸ਼ੋਭਾ ਯਾਤਰਾ ਜਿਹੜੀ ਸ਼ਿਵ ਸ਼ਕਤੀ ਸੇਵਾ ਸਮਿਤੀ ਏਵੰ ਮਹਾਦੇਵ ਚੈਰੀਟੇਬਲ ਟਰਸਟ ਸਮੂਹ ਰੂਪ ਨਾਲ ਸਦੱਸਿਆ ਨਾਲ ਮਿਲਕਰ ਮਨਾਇਆ ਜਾ ਰਿਹਾ ਹੈ। ਇਹ ਆਪਣੀ ਗੁਰਸ ਕਲੋਨੀ ਤੋਂ ਸ਼ੁਰੂ ਹੋ ਕੇ ਰਾਜਪੁਰਾ ਕਲੋਨੀ, ਕਿਹੜਾ ਪੁਰਾਣਾ ਬੱਸ ਸਟੈਂਡ ਹੋ ਕੇ ਵਿਕਾਸ ਕਲੋਨੀ ਹੁੰਦੇ ਹੋਏ ਬਿਸ਼ਨ ਨਗਰ ਹੋ
ਸਮਾਪਤੀ ਇੱਥੇ ਹੀ ਹੈ ਜੀ?
ਹਾਂ, ਸਮਾਪਤੀ ਆਪਣੇ ਚਾਰ ਨੰਬਰ ਵਾਪਸ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਦੇਸ਼ ਵਾਸੀਆਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਕਿ ਇਹ ਤਿਉਹਾਰ ਆਪਾਂ ਹਰਸ਼ ਉਲਾਸ ਨਾਲ ਮਨਾਏ, ਸ਼ਾਂਤੀਪੂਰਵਕ ਢੰਗ ਨਾਲ ਸਾਰਿਆਂ ਨੂੰ ਰਲ ਮਿਲ ਕੇ ਮਨਾਇਆ ਜਾਏ।
ਠੀਕ ਹੈ ਜੀ, ਠੀਕ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।